PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਸ਼ਹਿਰ ਵਿੱਚ ਬਿਨਾਂ ਨਾਗਾ ਚੋਰੀਆਂ ਨੇ ਫਿਲੌਰ ਵਾਸੀਆਂ ਦਾ ਸਾਹ ਸੁਕਾਇਆ ਪਿਆ ਹੈ, ਜਿਸ ਲੜੀ ਵਿੱਚ ਬੀਤੀ ਰਾਤ ਇੱਥੋਂ ਦੇ ਅੰਬੇਦਕਰ ਨਗਰ ਗੜਾ ਰੋਡ ਵਾਰਡ ਨੰਬਰ 5 ਵਿਖੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਘਰ ਦੇ ਤਾਲੇ ਤੋੜ ਕੇ ਉਸ ਵਿੱਚੋਂ 2.5 ਤੋਂ 3 ਲੱਖ ਰੁਪਏ ਦੀ ਨਕਦੀ ਅਤੇ 1 ਤੋਲੇ ਦੀਆਂ ਵਾਲੀਆਂ ਦਾ ਜੋੜਾ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਪੀੜਤਾ ਨੀਲਮ ਕੁਮਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਬੇਟਾ ਬਿਮਾਰ ਸੀ, ਜਿਸ ਕਰਕੇ ਉਹ ਰਾਤ ਨੂੰ ਆਪਣੇ ਘਰ ਨੂੰ ਜਿੰਦੇ ਲਗਾ ਕੇ ਸਾਹਮਣੇ ਵਾਲੇ ਮਕਾਨ ਵਿੱਚ ਬੇਟੇ ਕੋਲ ਸੌਣ ਲਈ ਗਏ ਸਨ। ਜਦੋਂ ਸਵੇਰੇ ਆ ਕੇ ਦੇਖਿਆ ਤਾਂ ਘਰ ਦੇ ਜਿੰਦੇ ਟੁੱਟੇ ਹੋਏ ਸਨ, ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਘਰ ਵਿੱਚ ਬੇਟੇ ਨੂੰ ਵਿਦੇਸ਼ ਭੇਜਣ ਲਈ ਰੱਖੀ ਗਈ ਨਕਦੀ ਅਤੇ ਇੱਕ ਸੋਨੇ ਦੀਆਂ ਵਾਲੀਆਂ ਦਾ ਜੋੜਾ ਚੋਰੀ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਇਤਲਾਹ ਫਿਲੌਰ ਪੁਲਿਸ ਨੂੰ ਦੇ ਦਿੱਤੀ ਗਈ ਹੈ, ਜਿਨ੍ਹਾਂ ਨੇ ਮੌਕਾ ਦੇਖ ਕੇ ਆਪਣੀ ਕਾਰਵਾਈ ਆਰੰਭ ਕਰ ਦਿੱਤੀ। ਇਸ ਸੰਬੰਧੀ ਮੌਕੇ ਤੇ ਪੁੱਜੇ ਏਐਸਆਈ ਅਮਰੀਕ ਸਿੰਘ ਨੇ ਦੱਸਿਆ ਕਿ ਚੋਰਾਂ ਨੂੰ ਫੜਨ ਲਈ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ ਤੇ ਚੋਰਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਚੋਰੀ ਦੀ ਘਟਨਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਆਂਟੀ, ਅੱਜ ਕੀ ਹੋਇਆ ਹੈ?
ਅਸੀਂ ਜੀ ਉੱਥੇ ਸੁੱਤੇ ਸੀ, ਮੁੰਡਾ ਸਾਡਾ ਬਿਮਾਰ ਸੀਗਾ ਤੇ ਸਾਡੇ ਜਿੰਦਾ ਭੰਨਿਆ ਕਰਿਆ ਸੀਗਾ। ਜਿੰਦਾ ਭੰਨ ਕੇ ਜੋ ਸਾਡੇ ਮੁੰਡੇ ਨੇ ਬਾਹਰ ਜਾਣਾ ਸੀਗਾ, ਜੋ ਕੈਸ਼ ਪਿਆ ਸੀਗਾ, 2.5-3 ਲੱਖ ਰੁਪਈਆ ਸੀ, ਵਾਲੀਆਂ ਸੀਗੀਆਂ, ਸਾਰਾ ਕੁਛ ਲੈ ਗਏ, ਸਾਰਾ ਪੱਟ ਥੱਲ ਸਾਰਾ ਕੁਛ ਕਰਕੇ ਚੱਲ ਗਏ। ਇਸ ਕਰਕੇ ਅਸੀਂ ਕਾਸੇ ਜੋਗੇ ਨਹੀਂ ਰਹੇ।
ਤੇ ਤੁਸੀਂ ਕਿਤੇ ਗਏ ਹੋਏ ਸੀਗੇ?
ਨਹੀਂ, ਅਸੀਂ ਸਾਹਮਣੇ ਪਏ ਸੀ, ਮੁੰਡਾ ਸਾਡਾ ਬਿਮਾਰ ਸੀ।
ਠੀਕ ਹੈ, ਤੇ ਕਿਸੇ ਤੁਸੀਂ ਫਿਲੌਰ ਥਾਣੇ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਫਿਲੌਰ ਤੋਂ ਪਤਾ ਕਰ ਦਿੱਤੀ।
ਤੇ ਉਹ ਆਏ ਹਜੇ?
ਆਏ ਨਹੀਂ ਹਜੇ।
ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੀ ਨੂੰ?
ਉਹਨਾਂ ਨੂੰ ਘੰਟਾ ਹੋ ਗਿਆ ਕੀਤੇ।
ਘੰਟਾ ਹੋ ਗਿਆ, ਠੀਕ ਹੈ।
ਹਾਂਜੀ ਸਰ, ਇੱਕ ਨਾ ਅੰਬੇਡਕਰ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਆ ਜਿਹੜਾ ਚੋਰੀ ਦੀ ਵਾਰਦਾਤ ਹੋਈ ਆ, ਕੀ ਸਾਰਾ ਮਾਮਲਾ? ਤੁਸੀਂ ਮੌਕੇ ਤੇ ਗਏ ਸੀ, ਮੌਕਾ ਦੇਖ ਕੇ ਆਏ ਸਰ?
ਹਾਂ, ਮੈਨੂੰ ਇਤਲਾਹ ਮਿਲੀ ਸੀ, ਮੈਂ ਮੌਕੇ ਤੇ ਗਿਆ ਸੀ। ਘਰ ਦੇ ਦੱਸਦੇ ਆ ਵੀ ਕੋਈ ਅੱਧਾ ਤੋਲਾ ਗੋਲਡ ਸੀ।
ਠੀਕ ਹੈ ਜੀ।
ਤੇ ਬਾਕੀ ਕੁਛ ਅਜੇ ਤੱਕ ਪੂਰਾ ਕਲੀਅਰ ਨਹੀਂ ਉਹਨਾਂ ਨੂੰ ਵੀ ਕੈਸ਼ ਕਿੰਨੀ ਹੈ। ਤੇ ਬਾਕੀ ਅਸੀਂ ਮੌਕੇ ਤੇ ਗਏ ਸੀ, ਸਾਰੀ ਵੀਡੀਓ ਬਣਾਈ ਹੈ ਤੇ ਜਿਹੜੇ ਨਾਲ ਗਲੀ ਦੇ ਵਿੱਚ ਕੈਮਰੇ ਆ ਉਹ ਸਾਰੇ ਚੈੱਕ ਕੀਤੇ, ਕੁਝ ਚੈੱਕ ਕਰਨੇ ਬਾਕੀ ਹੈ। ਜਿੱਦਾਂ ਵੀ ਤਫਤੀਸ਼ ਵਿੱਚ ਜੋ ਵੀ ਸਾਹਮਣੇ ਆਊਗਾ ਤੇ ਤੁਹਾਨੂੰ ਟਾਈਮ ਟੂ ਟਾਈਮ ਐਨ ਪੂਰਾ ਤੁਹਾਡੇ ਨੋਟਿਸ 'ਚ ਸਾਰੀ ਤਫਤੀਸ਼ ਲਿਆਂਦੀ ਜਾਊਗੀ।